ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ nangal ਤੋਂ, ਜਿੱਥੇ ਕਿ nangal ਦੀ ਪੀ ਐਨ ਐਫ ਸੀ ਕਲੋਨੀ ਨੂੰ ਅੱਜ ਮਾਨਯੋਗ ਅਦਾਲਤ ਦੇ ਆਦੇਸ਼ਾਂ ਤੋਂ ਬਾਅਦ ਖਾਲੀ ਕਰਵਾ ਕੇ ਸੀਲ ਲਗਾ ਦਿੱਤੀ ਗਈ ਹੈ ਤੇ ਇਸ ਕਲੋਨੀ ਦੇ ਵਿੱਚ ਰਹਿਣ ਵਾਲੇ ਲੋਕਾਂ ਵੱਲੋਂ ਇਸ ਨੂੰ ਖਾਲੀ ਕਰਵਾ ਕੇ ਸਰਕਾਰੀ ਲਿਕੁਇਡੇਟਰ ਦੇ ਹਵਾਲੇ ਕਰ ਦਿੱਤਾ ਗਿਆ ਹੈ। ਮੌਕੇ ਉੱਤੇ ਪਹੁੰਚੀ ਟੀਮ ਨੇ ਇਹਨਾਂ ਮਕਾਨਾਂ ਨੂੰ ਸੀਲ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ ਸੀ। ਹਾਲਾਂਕਿ ਕਲੋਨੀ ਦੇ ਮਕਾਨ ਖਾਲੀ ਕਰਵਾਉਣ ਦੇ ਚੱਲਦੇ ਹੋਏ ਸਥਾਨਕ ਲੋਕਾਂ ਦੇ ਵਿੱਚ ਗੁੱਸਾ ਵੀ ਸੀ, ਭਾਵੇਂ ਇੱਕ ਦਿਨ ਪਹਿਲਾਂ ਸਾਰੇ ਘਰ ਖਾਲੀ ਕਰ ਦਿੱਤੇ ਗਏ ਸਨ। ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਪਣੀ ਬਕਾਇਆ ਰਾਸ਼ੀ ਦਾ ਛਿਆਲੀ ਫੀਸਦੀ ਹੀ ਮਿਲਿਆ ਹੈ ਤੇ ਬਾਕੀ ਰਾਸ਼ੀ ਕਦੋਂ ਮਿਲੇਗੀ, ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਖਾਲੀ ਕਰਨ ਵਾਲੇ ਮਕਾਨ ਦੇ ਵਸਨੀਕ ਸੁਭਾਸ਼ ਸ਼ਰਮਾ ਨੇ ਕੀ ਕਿਹਾ, ਆਓ ਪਹਿਲਾਂ ਤੁਹਾਨੂੰ ਸੁਣਾ ਦਿੰਨੇ ਆ। ਇੱਥੇ ਦੱਸਣਾ ਇਹ ਵੀ ਬਣਦਾ ਹੈ ਕਿ Punjab National Fertilizer and Chemical Limited ਨਾਂ ਦੀ ਕੰਪਨੀ ਨਾ ਸਿਰਫ nangal ਬਲਕਿ ਗੁਆਂਢੇ ਸੂਬੇ ਹਿਮਾਚਲ ਦੇ ਊਨਾ ਜ਼ਿਲ੍ਹੇ ਦੇ ਵੀ ਲਾਈਫ ਲਾਈਨ ਬਣੀ ਹੋਈ ਸੀ ਅਤੇ ਉਕਤ ਯੂਨਿਟ ਦੇ ਵਿੱਚ ਕਰੀਬ ਸਾਢੇ ਚਾਰ ਸੌ ਪੱਕੇ ਮੁਲਾਜ਼ਮਾਂ ਸਮੇਤ ਇੱਕ ਹਜ਼ਾਰ ਮੁਲਾਜ਼ਮ ਕੰਮ ਕਰਦੇ ਸਨ। ਉਕਤ ਕੰਪਨੀ ਦੇ ਵਿੱਚ ਦਿਨ ਰਾਤ ਉਤਪਾਦਨ ਹੁੰਦਾ ਸੀ ਅਤੇ ਉਸ ਸਮੇਂ ਦੀ ਅਕਾਲੀ ਭਾਜਪਾ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਸਰਕਾਰ ਦੀਆਂ ਗਲਤ ਨੀਤੀਆਂ ਦੇ ਕਾਰਨ ਤੇਰਾਂ ਫਰਵਰੀ ਉੱਨੀ ਸੌ ਨੜਿਨਵੇਂ ਨੂੰ ਇਹ ਯੂਨਿਟ ਤਾਲਾਬੰਦੀ ਦਾ ਸ਼ਿਕਾਰ ਹੋ ਗਿਆ ਸੀ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਹਾਂਜੀ।
ਤਾਂ ਅੱਜ ਜਿਹੜੀ ਇੱਥੇ ਪ੍ਰੋਸੈਸ ਚੱਲ ਰਿਹਾ ਮਕਾਨ ਸੀਲ ਕਰਨ ਦਾ, ਕੀ ਹੈਗਾ ਸਾਰਾ, ਕਿੰਨੇ ਹੋ, ਕੀ ਹੈ ਸਾਰਾ?
ਇਸ ਤਰ੍ਹਾਂ ਸੀਗਾ ਜੀ, ਜਿਹੜੀ ਪੀ ਐਨ ਐਫ ਸੀ ਸੀਗੀ ਨਾ ਜੀ, ਇਹ ਬੰਦ ਹੋਈ ਹੈ ਹਾਈ ਕੋਰਟ ਦੇ ਆਰਡਰ ਤੇ ਜੀ, ਕਿਉਂਕਿ ਇਹ ਸਿੱਖ ਯੂਨਿਟ ਸੀਗੀ, ਚੱਲ ਨਹੀਂ ਸਕੀ। ਤਾਂ ਉਸ ਦੇ ਮੁਤਾਬਕ ਜਿਹੜਾ ਸੀਗਾ ਕਿ ਹਾਈ ਕੋਰਟ ਨੇ ਇਹਨੂੰ ਬੰਦ ਕਰਨ ਦੇ ਆਦੇਸ਼ ਦਿੱਤੇ ਸੀਗੇ ਔਰ ਉਸੇ ਨੂੰ ਹੀ ਉਹਨਾਂ ਆਦੇਸ਼ਾਂ ਦੀ ਪਾਲਣਾ ਕਰਨ ਵਾਸਤੇ ਅੱਜ ਜਿਹੜੇ ਲਿਕੁਇਡੇਟਰ ਦੇ ਕਰਮਚਾਰੀ ਹੈ ਉਹ ਆਏ ਹੈਗੇ, ਤਾਂ ਕਿ ਜਿਹੜੇ ਮਕਾਨ ਹਲੇ ਸੀਲ ਨਹੀਂ ਸੀ ਹੋ ਸਕੇ ਉਹ ਇਹ ਸੀਲ ਕਰਕੇ ਜੋ ਆਪਣੀ ਰਿਪੋਰਟ ਹੈ ਅੱਗੇ ਹਾਈ ਕੋਰਟ ਨੂੰ ਜਾ ਕੇ ਦੇਣਗੇ, ਜਿਸ ਦੇ ਬੇਸ ਤੇ ਜਿਹੜੀ ਹੈ ਕਿ ਜਿਹੜੀ ਸਾਰੀ ਜ਼ਮੀਨ ਐਨ ਐਫ ਐਲ ਦੀ ਹੈ ਜੀ, ਔਰ ਜਿਸ ਜਿਸ ਜ਼ਮੀਨ ਤੇ ਐਨ ਮਤਲਬ ਕਲੋਨੀ ਹੈਗੀ ਹੈ, ਉਹ ਜਿਹੜੀ ਜ਼ਮੀਨ ਹੈ ਸਾਰੀ ਐਨ ਐਫ ਐਲ ਨੂੰ ਵਾਪਸ ਜਾਏਗੀ ਜੀ। ਉਹ ਇਹੀ ਸਾਡੇ ਹਾਈ ਕੋਰਟ ਦੇ ਆਰਡਰ ਹੈਗੇ ਆ ਵੀ ਕਲੋਨੀ ਖਾਲੀ ਕਰਾਓ ਔਰ ਜ਼ਮੀਨ ਜਿਹੜੀ ਹੈ ਵਾਪਸ ਐਨ ਐਫ ਐਲ ਨੂੰ ਵਾਪਸ ਕਰੋ ਜੀ।
ਕਿੰਨੇ ਪਰਿਵਾਰ ਰਹਿੰਦੇ ਸੀਗੇ ਜਿਹਨਾਂ ਨੂੰ ਟਾਈਮ ਦਿੱਤਾ ਗਿਆ ਸੀ, ਪਿੱਛੇ ਵੀ ਆਏ ਸੀਗੇ?
ਸਰ, ਜਿਸ ਵੇਲੇ ਪਿਛਲੀ ਵਾਰ ਆਏ ਸੀਗੇ, ਇਹਨਾਂ ਕੋਲ ਤਕਰੀਬਨ ਪੰਤਾਲੀ ਕੁ ਪਰਿਵਾਰ ਸੀਗੇ ਜੀ, ਜਿਨ੍ਹਾਂ ਨੇ ਇਸ ਨਿਵੇਦਨ ਕੀ, ਇਹਨਾਂ ਨੇ ਰਿਕੁਐਸਟ ਕੀਤੀ ਸੀਗੀ। ਤਾਂ ਇਹਨਾਂ ਨੇ ਕਿਹਾ ਸੀ ਨਹੀਂ ਵੀ ਅਸੀਂ ਸਾਡੀ ਵੀ ਮਜਬੂਰੀ ਹੈਗੀ ਹੈ। ਓਐਲ ਸਾਹਿਬ ਨੇ ਵੀ ਇਹ ਕੀਤੀ ਸਾਡੀ ਮਜਬੂਰੀ ਹੈ, ਮੈਂ ਜ਼ਿਆਦਾ ਟਾਈਮ ਨਹੀਂ ਦੇ ਸਕਦਾ। ਕੋਈ ਹਾਈ ਕੋਰਟ ਵੀ ਕਹਿ ਰਿਹਾ ਕਿ ਤੁਸੀਂ ਜਾਂ ਤਾਂ ਕਿਰਾਇਆ ਦਿਓ ਜਾਂ ਖਾਲੀ ਕਰੋ, ਕਿਉਂਕਿ ਇਹ ਜ਼ਮੀਨ ਵਾਪਸ ਐਨ ਐਫ ਐਲ ਜਾਣੀ ਹੈ। ਉਸ ਦੇ ਜਿਹੜੇ ਹੈਗੇ ਆ ਪ- ਜਿਹੜੇ ਇਹਨਾਂ ਨੇ ਸਾਨੂੰ ਉਸ ਵੇਲੇ ਪੰਦਰਾਂ ਦਿਨ ਦਾ ਟਾਈਮ ਦੇ ਗਏ ਸੀਗੇ ਇਹ, ਔਰ ਇਹਨਾਂ ਨੇ ਕਿਹਾ ਸੀ ਕਿ ਚੌਵੀ ਜੂਨ ਨੂੰ ਤੁਸੀਂ ਖਾਲੀ ਕਰਕੇ ਜਾਓਗੇ, ਔਰ ਅੱਜ ਲਾਸਟ ਡੇ ਸੀਗਾ ਔਰ ਲਾਸਟ ਡੇ ਵਾਲੇ ਦਿਨ ਆ ਕੇ ਇਹਨਾਂ ਨੇ ਕਲੋਨੀ ਸੀਲ ਕਰ ਲਈ ਹੈ।
ਠੀਕ ਹੈ ਜੀ ਸਰ, thank you.
ਸਰ, ਅੱਜ ਟੀਮ ਪੂਰੀ ਪਹੁੰਚੀ ਆ ਪੀਏਸੀਐਲ, ਕੀ ਕਰ ਰਹੇ, ਕੀ ਕਾਰਨ ਕੀ ਸੀ ਜੀ?
ਇਹ ਇੱਕ ਨਾ ਹਾਈ ਕੋਰਟ ਦੇ ਆਰਡਰ ਸੀ, ਪੀਸੀਐਲ ਦੇ ਅੜਤਾਲੀ ਮਕਾਨ ਸੀ ਜਿਹੜੇ ਖਾਲੀ ਕਰਾਉਣ ਨੂੰ ਕਿਹਾ ਸੀ। ਆਲਮੋਸਟ ਸਾਰੇ ਮਕਾਨ ਖਾਲੀ ਹੋ ਗਏ ਨੇ, ਹੁਣ ਤਾਂ ਇੱਥੇ ਸੀ ਸੀਲ ਲਾ ਰਹੇ ਨੇ ਉਹ ਆਪਣੇ।
ਪਹਿਲਾਂ ਵੀ ਗਏ ਸੀ ਸਰ, ਕਿਸੇ ਨੂੰ ਟਾਈਮ ਦਿੱਤਾ ਸੀ?
ਹਾਂ, ਪਹਿਲਾਂ ਇਹਨਾਂ ਨੂੰ ਪੰਦਰਾਂ ਦਿਨ ਦਾ ਟਾਈਮ ਦਿੱਤਾ ਸੀ।
ਤੇ ਹੁਣ ਖਾਲੀ ਸਾਰੇ?
ਹਾਂ, ਹੁਣ ਸਾਰੇ ਕੁਆਟਰ ਖਾਲੀ ਸੀ, ਹੁਣ ਉਹ ਆਪਣੀ ਸੀਲਾਂ ਲਾ ਰਹੇ ਨੇ।